ਅਸ਼ੋਕ ਪ੍ਰਾਸ਼ਰ ਪੱਪੀ ਜੋ ਕਿ ਲੋਕਾਂ ਦੇ ਵਿੱਚ ਵਿਚਰਦੇ ਵੀ ਨਜ਼ਰ ਆਏ ਤੇ ਸਾਰੇ ਐਮਐਲਏ ਸਾਹਿਬਾਨਾਂ ਦੀ ਜਿਹੜੀ ਉਹਨਾਂ ਨੂੰ ਸਪੋਰਟ ਵੀ ਮਿਲੀ, ਪਰ ਫਿਰ ਵੀ ਜਿਹੜੀ ਹੈ ਜਿੱਤ ਉਹਨਾਂ ਦੇ ਨਾਮ ਨਹੀਂ ਹੁੰਦੀ।
ਪੱਪੀ ਜੀ ਨੇ ਕਦੇ ਸੇਵਾ 'ਚ ਕਮੀ ਨਹੀਂ ਛੱਡੀ। ਮੈਂ ਤੁਸੀਂ ਨਾਲੇ ਦੇ ਵਿੱਚ ਉਹਨਾਂ ਦੀਆਂ ਖੜੀਆਂ ਦੀਆਂ ਤਸਵੀਰਾਂ ਵੀ ਸੋਸ਼ਲ ਮੀਡੀਆ 'ਤੇ ਦੇਖੀਆਂ ਹੋਣੀਆਂ ਨੇ। ਜਿਹੜੀ ਮਾਮੂਲੀ ਵੋਟਾਂ ਦੀ ਹਾਰ ਹੋਈ ਹੈ, ਉਹ ਰਵਾਇਤੀ ਪਾਰਟੀਆਂ ਨੇ ਜਿਹੜਾ ਸ਼ਰਾਬ ਤੇ ਪੈਸਾ ਵੰਡਣ ਦੀ, ਕਿਉਂਕਿ Aam Aadmi Party ਲੋਕਾਂ ਦੀ ਪਾਰਟੀ ਹੈ, ਲੋਕਾਂ 'ਚੋਂ ਨਿਕਲੀ ਪਾਰਟੀ ਹੈ। ਇਹ ਪੈਸਾ ਤੇ ਸ਼ਰਾਬ ਅਸੀਂ ਬਿਲਕੁਲ ਨਹੀਂ ਵੰਡਦੇ।
ਲੱਗਦਾ ਨਹੀਂ ਵੀ ਵਿਰੋਧੀ ਜੇ ਇਸ ਚੀਜ਼ ਉੱਤੇ ਬਾਜ਼ੀ ਮਾਰ ਗਏ?
ਕਹਿੰਦੇ ਵੀ ਸਾਡੇ ਅੱਜ ਦੋ ਦਿਨ ਤੋਂ ਲਾਈਟ ਨਹੀਂ, ਅਸੀਂ ਕਾਂਗਰਸੀਆਂ ਨੂੰ ਫੋਨ ਕਰਦੇ ਹਾਂ, ਕੋਈ ਚੱਕਦਾ ਨਹੀਂ। ਮੈਂ ਕਿਹਾ ਵੀ ਮੈਂ ਤਾਂ ਹਾਜ਼ਰ ਬੈਠਾ। ਤੇ ਫਿਰ ਕਿਤੇ ਨਾ ਕਿਤੇ ਉਹਨਾਂ ਨੇ ਪਸ਼ਚਾਤਾਪ ਵੀ ਕਰਿਆ ਵੀ ਯਾਰ ਸਾਡੇ ਕੋਲੋਂ ਗਲਤੀ ਹੋ ਗਈ।
ਕਾਲ ਰਿਕਾਰਡਿੰਗ ਲੀਕ ਹੋਈ ਸੀ ਐਮਐਲਏ ਚੀਨਾ ਜੀ ਦੀ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਕਮਜ਼ੋਰ ਕੈਂਡੀਡੇਟ ਹੈ ਅਸ਼ੋਕ ਪ੍ਰਾਸ਼ਰ ਪੱਪੀ।
ਉਹਦਾ ਉਹ ਜਵਾਬ ਉਹਨੂੰ ਮੁੱਖ ਮੰਤਰੀ ਸਾਹਿਬ ਨੂੰ ਜਲਦੀ ਦੇਣਗੇ। ਅਗਰ ਉਹ ਉਹਨਾਂ ਦੀ ਆਵਾਜ਼ ਹੈ ਜਿਵੇਂ ਜੋ ਮੈਚ ਹੋਣੀ ਹੈ, ਤਾਂ ਮੈਂ ਸਮਝਦਾ ਵੀ ਮੁੱਖ ਮੰਤਰੀ ਸਾਹਿਬ ਉਹਨਾਂ ਨੂੰ ਜ਼ਰੂਰ ਸਵਾਲ ਪੁੱਛਣਗੇ ਵੀ ਮੇਰਾ ਭੇਜਿਆ ਹੈ ਕੈਂਡੀਡੇਟ ਤੈਨੂੰ ਕਿਸ ਗੱਲੋਂ ਕਮਜ਼ੋਰ ਲੱਗਾ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਨੇ ਪਿਛਲੇ ਦੋ ਸਾਲ 'ਚ ਉਹ ਕੰਮ ਕਰੇ ਨੇ ਜਿਹੜੇ ਸੱਤਰ ਸਾਲ ਦੇ ਵਿੱਚ ਜਿਹੜੇ ਵੀ ਕੋਈ ਕਾਂਗਰਸ, ਅਕਾਲੀ ਜਾਂ ਬੀਜੇਪੀ ਨਹੀਂ ਕਰ ਸਕੀ। ਤੁਸੀਂ ਜੋ ਵੀ ਫੈਸਲਾ ਸੁਣਾਇਆ ਉਹ ਸਾਡੀਆਂ ਸਲਾਖਾਂ 'ਤੇ ਹੈ ਅਤੇ ਕੋਸ਼ਿਸ਼ ਕਰਾਂਗੇ ਵੀ ਜਿਹੜੀਆਂ ਕੋਈ ਕਮੀਆਂ ਰਹਿ ਗਈਆਂ ਉਹ ਪੂਰੀਆਂ ਹੋ ਜਾਣ, ਤਾਂ ਕਿ ਅੱਗੇ ਤੋਂ ਸੰਗਤ ਦਾ ਜਿਹੜਾ ਵਿਸ਼ਵਾਸ ਹੈ ਸਾਡੇ ਵਿੱਚ ਰਹੇ।
Ludhiana Times ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭਲੀਨ ਕੌਰ। ਲੋਕ ਸਭਾ ਚੋਣਾਂ ਦਾ ਨਤੀਜੇ ਤੋਂ ਬਾਅਦ ਜੇਕਰ ਗੱਲਬਾਤ ਕੀਤੀ ਜਾਵੇ, ਪੰਜਾਬ ਦੇ ਵਿੱਚ ਕਾਂਗਰਸ ਦੀ ਸੀਟਾਂ ਦੇ ਨਾਲ ਨਾਲ Aam Aadmi Party ਦੀਆਂ ਤਿੰਨ ਸੀਟਾਂ ਨਿਕਲੀਆਂ ਨੇ, ਜਿਸ ਦੇ ਵਿੱਚੋਂ ਕਿ ਜੇਕਰ ਲੁਧਿਆਣੇ ਦੀ ਗੱਲਬਾਤ ਕੀਤੀ ਜਾਵੇ, ਲੁਧਿਆਣੇ ਦੇ ਉਮੀਦਵਾਰ ਅਸ਼ੋਕ ਪ੍ਰਾਸ਼ਰ ਪੱਪੀ ਜੋ ਕਿ ਲੋਕਾਂ ਦੇ ਵਿੱਚ ਵਿਚਰਦੇ ਵੀ ਨਜ਼ਰ ਆਏ ਤੇ ਸਾਰੇ ਐਮਐਲਏ ਸਾਹਿਬਾਨਾਂ ਦੀ ਜਿਹੜੀ ਉਹਨਾਂ ਨੂੰ ਸਪੋਰਟ ਵੀ ਮਿਲੀ, ਪਰ ਫਿਰ ਵੀ ਜਿਹੜੀ ਹੈ ਜਿੱਤ ਉਹਨਾਂ ਦੇ ਨਾਮ ਨਹੀਂ ਹੁੰਦੀ। ਤਾਂ ਸਾਡੇ ਨਾਲ ਆਤਮਨਗਰ ਹਲਕੇ ਤੋਂ ਐਮਐਲਏ ਕੁਲਵੰਤ ਸਿੰਘ ਸਿੱਧੂ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਬੇਟਾ।
ਕੀ ਕਮੀ ਰਹਿ ਗਈ, ਕੀ ਲੱਗਦਾ ਹੈ? ਕਿਉਂਕਿ ਅਗਰ ਦੇਖਿਆ ਜਾਵੇ ਆਤਮਨਗਰ ਹਲਕੇ ਦੇ ਵਿੱਚੋਂ ਫਿਰ ਥੋੜੀ ਸਪੋਰਟ ਵੱਧ ਨਜ਼ਰ ਆਈ ਹੈ ਸਾਰੇ ਲੁਧਿਆਣੇ ਦੇ ਸ਼ਹਿਰੀ ਹਲਕਿਆਂ ਦੇ ਨਾਲ।
ਸਭ ਤੋਂ ਪਹਿਲਾਂ ਤਾਂ ਤੁਹਾਡੇ ਸਾਰੇ ਸਰੋਤਿਆਂ ਨੂੰ ਮੈਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਬੁਲਾਉਣਾ ਅਤੇ ਮੈਂ ਸੰਗਤ ਦਾ ਜਿਹੜਾ ਫੈਸਲਾ ਸਾਡੇ ਸਿਰ ਮੱਥੇ, ਤੁਸੀਂ ਜੋ ਵੀ ਫੈਸਲਾ ਸੁਣਾਇਆ ਉਹ ਸਾਡੀਆਂ ਸਲਾਖਾਂ 'ਤੇ ਹੈ ਅਤੇ ਕੋਸ਼ਿਸ਼ ਕਰਾਂਗੇ ਵੀ ਜਿਹੜੀਆਂ ਕੋਈ ਕਮੀਆਂ ਰਹਿ ਗਈਆਂ ਉਹ ਪੂਰੀਆਂ ਹੋ ਜਾਣ, ਤਾਂ ਕਿ ਅੱਗੇ ਤੋਂ ਸੰਗਤ ਦਾ ਜਿਹੜਾ ਵਿਸ਼ਵਾਸ ਹੈ ਸਾਡੇ ਵਿੱਚ ਰਹੇ। ਗੱਲ ਕਰੀਏ ਕਮੀਆਂ ਦੀ, ਤੁਸੀਂ ਜਦੋਂ ਦੋ ਭਲਵਾਨ ਘੁਲਦੇ ਆ ਬੇਟਾ, ਇੱਕ ਭਲਵਾਨ ਨੇ ਢਹਿਣਾ ਹੁੰਦਾ। ਇਲੈਕਸ਼ਨ ਦਾ ਸੇਮ ਮੋਡ ਹੈ ਵੀ ਜੇ ਕੋਈ ਜਿੱਤ ਗਿਆ ਜਾਂ ਹਾਰ ਗਿਆ, ਪਰ ਅਸੀਂ ਕੋਸ਼ਿਸ਼ ਕਰਾਂਗੇ। ਵੈਸੇ ਤਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਨੇ ਪਿਛਲੇ ਦੋ ਸਾਲ 'ਚ ਉਹ ਕੰਮ ਕਰੇ ਨੇ ਜਿਹੜੇ ਸੱਤਰ ਸਾਲ ਦੇ ਵਿੱਚ ਜਿਹੜੇ ਵੀ ਕੋਈ ਕਾਂਗਰਸ, ਅਕਾਲੀ ਜਾਂ ਬੀਜੇਪੀ ਨਹੀਂ ਕਰ ਸਕੀ।
ਉਹਦੇ ਬਾਵਜੂਦ ਵੀ ਜੇ ਸੰਗਤ ਨੇ ਇੰਨਾ ਕਰੜਾ ਫੈਸਲਾ ਸੁਣਾਇਆ ਤਾਂ ਅਸੀਂ ਉਹਦੇ 'ਤੇ ਸਮੀਖਿਆ ਕਰਾਂਗੇ ਵੀ ਕੀ ਕਮੀਆਂ ਰਹੀਆਂ ਨੇ।
ਦੋ ਹਜ਼ਾਰ ਬਾਈ ਦੀ ਜੇਕਰ ਗੱਲਬਾਤ ਕੀਤੀ ਜਾਵੇ, ਵਿਧਾਨ ਸਭਾ ਚੋਣਾਂ ਦੇ ਵਿੱਚ ਸਿਰਫ ਇੱਕ ਦਾਖੇ ਹਲਕੇ ਨੂੰ ਛੱਡ ਕੇ ਲੁਧਿਆਣਾ ਦੇ ਸਾਰੇ ਹਲਕਿਆਂ ਦੇ ਵਿੱਚ ਆਪ ਜਿਹੜੀ ਹੈ ਨਜ਼ਰ ਆਈ ਤੇ ਲੋਕ ਜਿਹੜੇ ਹੈਰਾਨ ਹੋ ਗਏ ਸੀ ਵੀ ਇਹ ਬਦਲਾਵ ਇੱਕਦਮ ਉਹਨਾਂ ਦੀ ਵੋਟ ਦੇ ਰਾਹੀਂ ਪਿਆ। ਤੇ ਇਸ ਵਾਰੀ ਲੋਕ ਸਭਾ ਚੋਣਾਂ ਦੇ ਵਿੱਚ ਕੀ ਲੱਗਦਾ, ਕਿਉਂਕਿ ਤੁਸੀਂ ਆਪਣੇ ਇਲਾਕਿਆਂ ਦੇ ਵਿੱਚ ਵਿਚਰਦੇ ਨਜ਼ਰ ਆਉਂਦੇ ਹੋ, ਲੋਕਾਂ ਨਾਲ ਗੱਲਬਾਤ ਕਰਦੇ ਹੋ, ਅਸੀਂ ਸਵੇਰ ਦੇ ਦੇਖ ਰਹੇ ਹਾਂ ਵੀ ਤੁਹਾਡੇ ਕੋਲ ਲੋਕ ਆ ਕੇ ਮਿਲਦੇ ਜੁਲਦੇ ਵੀ ਰਹਿੰਦੇ ਨੇ, ਫਿਰ ਇੱਥੇ ਕੀ ਲੱਗਦਾ ਕਿ ਲੋਕ ਜਿਹੜੇ ਨੇ ਉਹਨਾਂ ਨੇ ਵੋਟ ਉਸ ਬੈਂਕ ਦੇ ਵਿੱਚ ਕਿਉਂ ਪਾਈ, ਕਿਉਂਕਿ ਸ਼ਹਿਰੀ ਹਲਕਿਆਂ ਦੀ ਜ਼ਿਆਦਾ ਵੋਟ ਜਿਹੜੀ ਹੈ?
ਦੇਖੋ, ਜਿਹੜਾ ਲੋਕ ਸਭਾ ਚੋਣਾਂ ਹੁੰਦੀਆਂ, ਇਹਦੇ ਵਿੱਚ ਦੇਸ਼ ਦੀ ਸਿਆਸਤ ਦਾ ਫੈਸਲਾ ਹੋਣਾ, ਪ੍ਰਧਾਨ ਮੰਤਰੀ ਦਾ ਫੈਸਲਾ ਹੋਣਾ, ਉਹਦੇ 'ਤੇ ਕਿਤੇ ਨਾ ਕਿਤੇ ਉੱਪਰ ਥੱਲੇ ਜਿਹੜਾ ਬੇਟਾ ਹੋ ਜਾਂਦਾ। ਗੱਲ ਗੱਲ ਕਰੀਏ ਵੀ ਆਤਮਨਗਰ ਦੀ, ਮੈਂ ਸੋਲਾਂ ਘੰਟੇ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਹਿੰਦਾ, ਉਹਦਾ ਮੈਨੂੰ ਲੋਕਾਂ ਨੇ ਰਿਵਾਰਡ ਵੀ ਦਿੱਤਾ। ਕਾਫੀ ਹੱਦ ਤੱਕ ਜਿਹੜਾ ਬੀਜੇਪੀ ਦਾ ਜਾਂ ਕਾਂਗਰਸ ਦਾ ਜਿਹੜਾ ਵਾਧਾ ਆਉਂਦਾ ਸੀ ਗ੍ਰਾਫ, ਉਹਨੂੰ ਮੈਂ ਰੋਕਣ ਦੇ ਵਿੱਚ ਕਾਫੀ ਕਾਮਯਾਬ ਹਾਂ। ਉਹਦੇ ਲਈ ਮੈਂ ਆਪਣੀ ਸੰਗਤ ਦਾ, ਆਪਣੇ ਵਲੰਟੀਅਰ ਸਾਹਿਬਾਨਾਂ ਦਾ ਧੰਨਵਾਦ ਵੀ ਕਰਦਾ। ਜਿਹੜੀ ਮਾਮੂਲੀ ਵੋਟਾਂ ਦੀ ਹਾਰ ਹੋਈ ਹੈ, ਉਹ ਰਵਾਇਤੀ ਪਾਰਟੀਆਂ ਨੇ ਜਿਹੜਾ ਸ਼ਰਾਬ ਅਤੇ ਪੈਸਾ ਵੰਡਣ ਦੀ, ਕਿਉਂਕਿ ਆਮ ਆਦਮੀ ਪਾਰਟੀ ਲੋਕਾਂ ਦੀ ਪਾਰਟੀ ਹੈ, ਲੋਕਾਂ 'ਚੋਂ ਨਿਕਲੀ ਪਾਰਟੀ ਹੈ। ਇਹ ਪੈਸਾ ਅਤੇ ਸ਼ਰਾਬ ਅਸੀਂ ਬਿਲਕੁਲ ਨਹੀਂ ਮੰਨਦੇ। ਇਹਨਾਂ ਲੋਕਾਂ ਨੇ ਪੈਸੇ ਦੀ ਅਤੇ ਸ਼ਰਾਬ ਦੀ ਜਿਹੜੀ ਹੈ ਉਹ ਮੈਂ ਕਹਿੰਦਾ ਸਾਰੇ ਰਿਕਾਰਡ ਤੋੜ ਦਿੱਤੇ। ਉਹਦੇ ਕਰਕੇ ਜਿਹੜੀਆਂ ਥੋੜ੍ਹੀਆਂ ਬਹੁਤੀਆਂ ਵੋਟਾਂ ਉਹ ਇਹਨਾਂ ਨੂੰ ਵੱਧ ਪਈਆਂ ਨੇ। ਮੇਰੇ ਆਪਣੇ ਹਲਕੇ ਆਤਮਨਗਰ ਦੀ ਗੱਲ ਕਰ ਰਿਹਾ ਜੀ।
ਤੁਸੀਂ ਆਪਣਾ ਪੂਰਾ ਵੇਰਵਾ ਜਿਹੜਾ ਤੁਹਾਡੇ ਕੋਲ ਲਿਖਿਆ ਪਿਆ, ਕਿੰਨੀ ਵੋਟ ਜਿਹੜੀ ਹੈ ਇਸ ਵੇਲੇ ਆਤਮਨਗਰ ਹਲਕੇ ਚੋਂ ਪਈ ਹੈ, ਕਿੰਨੇ ਵੋਟਰ ਸੀਗੇ, ਸਾਰਾ ਕੁਝ ਤੁਸੀਂ ਡਿਟੇਲਸ ਇਕੱਠੀਆਂ।
ਮੇਰੇ ਕੋਲੇ ਪੂਰੀ ਸਮੀਖਿਆ ਡਿਟੇਲ ਬਣਾਈ ਹੋਈ ਹੈ, ਕਿਹੜੇ ਵਾਰਡ 'ਚੋਂ ਅਸੀਂ ਜਿੱਤੇ ਹਾਂ। ਲਗਭਗ ਅਸੀਂ ਕਹਿ ਲਓ ਵੀ ਇੱਕ ਸੌ ਸਤਾਹਠ ਸੀ ਮੇਰੇ ਸੀਗੇ, ਇਹਦੇ ਵਿੱਚੋਂ ਕੁਛ ਬੂਥਾਂ 'ਤੇ ਅਸੀਂ ਹਾਰੇ ਹਾਂ, ਜ਼ਿਆਦਾ ਅਸੀਂ ਬੂਥਾਂ 'ਤੇ ਅਸੀਂ ਜਿਹੜੀ ਹੈ ਜਿੱਤ ਪ੍ਰਾਪਤ ਕਰੀ ਹੈ। ਕਿਉਂਕਿ ਸਾਰੀ ਦੁਨੀਆ ਤਾਂ ਨਹੀਂ ਹੁੰਦੀ ਨਾ ਜਿਹੜੀ ਵੀ ਕਿਸੇ ਗੱਲਾਂ 'ਚ ਆ ਜੇ, ਜਿਵੇਂ ਦੂਜੀਆਂ ਪਾਰਟੀਆਂ ਨੇ ਸ਼ਗੂਫੇ ਛੱਡੇ, ਐਂ ਕਰ ਦਿਆਂਗੇ, ਲੱਖ ਲੱਖ ਰੁਪਈਏ ਵਾਲੇ ਬੀਬੀਆਂ ਨੂੰ ਫਾਰਮ ਵੀ ਭਰਾਏ ਆ। ਗਰੀਬ ਬੰਦਾ ਜਿਹੜਾ ਗੱਲ ਨਹੀਂ ਉਹਨਾਂ ਦੀ ਸਮਝ ਆਉਂਦੀ, ਕਈ ਵਾਰੀ ਰਸਤੇ ਤੋਂ ਭਟਕ ਜਾਂਦਾ। ਮੈਂ ਇਸ ਮਾਧਿਅਮ ਰਾਹੀਂ ਮੈਂ ਸਵਾਲ ਕਰਦਾ ਕਾਂਗਰਸੀਆਂ ਨੂੰ ਵੀ ਇੱਕ ਲੱਖ ਰੁਪਈਆ ਤੁਸੀਂ ਕਿਵੇਂ ਦਿਓਗੇ?
ਉਹ ਸਾਰੇ ਪਬਲਿਕ ਜਿਹੜੀ, ਜਿਵੇਂ ਤੁਸੀਂ ਦੱਸਿਆ ਵੀ ਫਾਰਮ ਫਿਲ ਕਰਵਾਇਆ, ਪਬਲਿਕ ਇਸ ਵੇਲੇ ਪਾਰਟੀ ਆਫਿਸ ਦੇ ਬਾਹਰ ਖੜੀ ਬੀਬੀਆਂ ਜਿਹੜੀਆਂ ਕਹਿੰਦੀਆਂ ਨੇ ਕਿ ਇੱਕ ਲੱਖ ਦਾ ਫਾਰਮ ਭਰਵਾਇਆ, ਸਾਨੂੰ ਇੱਕ ਲੱਖ ਰੁਪਏ ਦਿੱਤਾ ਜਾਵੇ।
ਬਿਲਕੁਲ ਮੰਗਣਗੇ, ਪੰਦਰਾਂ ਲੱਖ ਰੁਪਈਆ ਮੋਦੀ ਜੀ ਤੋਂ ਵੀ ਮੰਗਣਾ ਉਹਨਾਂ ਨੇ। ਅੱਜ ਤੱਕ ਲੋਕ ਵੇਟ ਕਰ ਰਹੇ ਨੇ ਵੀ ਪੰਦਰਾਂ ਲੱਖ, ਪੰਦਰਾਂ ਲੱਖ ਨਹੀਂ ਆਇਆ ਤਾਂ ਲੱਖ ਰੁਪਈਆ ਕਿੱਥੋਂ ਆ ਜਾਊਗਾ ਜੀ? ਅਸੀਂ ਜੋ ਕਿਹਾ ਕਰਦੇ ਹਾਂ, ਛੇ ਸੌ ਯੂਨਿਟ ਬਿਜਲੀ ਫ੍ਰੀ ਦਿੱਤੀ ਹੈ, ਜਾਰੀ ਰਹੂਗੀ। ਮੁਹੱਲਾ ਕਲੀਨਿਕ ਖੋਲ੍ਹੇ ਨੇ, ਜਾਰੀ ਰਹਿਣਗੇ। ਸਕੂਲ ਆਫ ਐਮੀਨੈਂਸ ਬਣ ਰਹੇ ਨੇ, ਜਾਰੀ ਰਹਿਣਗੇ। ਲੋਕਾਂ ਦੀ ਸੇਵਾ ਜਾਰੀ ਹੈ। ਤੁਸੀਂ ਦੇਖੋ, ਭਗਵਾਨ ਸਾਹਿਬ ਨੇ ਆਪਣੇ ਟਵੀਟ 'ਚ ਵੀ ਕਿਹਾ, ਉਹਨਾਂ ਨੇ ਆਪਣੇ ਸੋਸ਼ਲ ਮੀਡੀਆ 'ਤੇ ਪੋਸਟ ਵੀ ਅਪ ਕਰੀ ਹੈ, ਇਸ ਤਰ੍ਹਾਂ ਹੱਥ ਚੱਕ ਕੇ ਸੰਗਤ ਦੀ ਸੇਵਾ ਜਾਰੀ ਰਹੂ। ਉਹੀ ਕੁਲਵੰਤ ਸਿੱਧੂ ਕਹਿੰਦਾ ਵੀ ਤੁਹਾਡਾ ਜਿਹੜਾ ਹੁਕਮ ਹੈ ਸਿਰ ਮੱਥੇ ਹੈ, ਤੁਹਾਡੀ ਸੇਵਾ ਜਾਰੀ ਰਹੂ।
ਬਹੁਤ ਸਾਰੀਆਂ ਸੇਵਾਵਾਂ ਤੁਸੀਂ ਵੀ ਗਿਣਾਤੀਆਂ, ਅਸੀਂ ਵੀ ਸਵਾਲ ਦੇ ਵਿੱਚ ਇਹੀ ਸੀਗਾ ਵੀ ਯੂਨਿਟ ਛੇ ਸੌ ਯੂਨਿਟ ਬਿਜਲੀ ਹੋ ਗਈ, ਮੁਹੱਲਾ ਕਲੀਨਿਕ ਹੋ ਗਏ, ਡੋਰ ਟੂ ਡੋਰ ਸਰਵਿਸ ਹੋ ਗਈ, ਡੋਰ ਟੂ ਡੋਰ ਕੈਂਪੇਨਿੰਗ ਵੀ ਚੱਲਦੀ ਹੈ, ਲੋਕਾਂ ਨੂੰ ਇਹ ਵੀ ਪਤਾ ਕਿ ਕੰਮ ਕੌਣ ਕਰਵਾ ਰਿਹਾ, ਕੌਣ ਨਹੀਂ ਕਰਵਾ ਰਿਹਾ। ਫਿਰ ਲੱਗਦਾ ਨਹੀਂ ਵੀ ਵਿਰੋਧੀ ਜੇ ਇਸ ਚੀਜ਼ ਉੱਤੇ ਬਾਜ਼ੀ ਮਾਰ ਗਏ? ਕੀ ਉਹਨਾਂ ਨੂੰ ਲੱਗਦਾ ਕਿ ਉਹਨਾਂ ਦੀ ਸਟਰੋਂਗ ਪਾਵਰ ਕਿਹੜੀ ਲੱਗਦੀ ਹੈ ਤੁਹਾਨੂੰ ਇਸ ਵੇਲੇ?
ਦੇਖੋ, ਇੱਥੇ ਹੁਣ ਮਨਜੀਤ ਨਗਰ ਏਰੀਏ ਦੇ ਲੋਕ ਆਏ ਸੀ ਤਾਂ ਕਹਿੰਦੇ ਵੀ ਸਾਡੇ ਅੱਜ ਦੋ ਦਿਨ ਤੋਂ ਲਾਈਟ ਨਹੀਂ, ਅਸੀਂ ਕਾਂਗਰਸੀਆਂ ਨੂੰ ਫੋਨ ਕਰਦੇ ਹਾਂ, ਕੋਈ ਚੱਕਦਾ ਨਹੀਂ। ਮੈਂ ਕਿਹਾ ਵੀ ਮੈਂ ਤਾਂ ਹਾਜ਼ਰ ਬੈਠਾ। ਅਤੇ ਫਿਰ ਕਿਤੇ ਨਾ ਕਿਤੇ ਉਹਨਾਂ ਨੇ ਪਸ਼ਚਾਤਾਪ ਵੀ ਕਰਿਆ ਵੀ ਯਾਰ ਸਾਡੇ ਕੋਲੋਂ ਗਲਤੀ ਹੋ ਗਈ, ਵੀ ਅਸੀਂ ਗੱਲਾਂ 'ਚ ਆ ਗਏ, ਉਹ ਲੱਖ ਲੱਖ ਰੁਪਈਏ ਦੇ ਫਾਰਮ 'ਚ ਸਾਡੀਆਂ ਬੀਬੀਆਂ ਗੱਲਾਂ 'ਚ ਆ ਗਏ। ਕੋਈ ਗੱਲ ਨਹੀਂ, ਮੈਂ ਕਿਹਾ ਯਾਰ ਕੁਲਵੰਤ ਸਿੱਧੂ ਅਤੇ ਆਮ ਆਦਮੀ ਪਾਰਟੀ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਆ।
ਸੇਵਾ 'ਚ ਕੋਈ ਕਮੀ ਤਾਂ ਨਹੀਂ ਆਊਗੀ? ਕਿਉਂਕਿ ਲੱਗਦਾ ਵੀ ਲੋਕਾਂ ਲੋਕਾਂ ਨੂੰ ਜੇ ਗਲਤੀ ਆਪਣੀ ਰਿਅਲਾਈਜ਼ ਹੋਈ ਹੈ, ਪੰਜ ਸਾਲ ਤਾਂ ਉਹਨਾਂ ਨੂੰ ਮੈਨੂੰ ਲੱਗਦਾ।
ਬੇਟਾ ਤੁਸੀਂ ਇੱਥੋਂ ਸਵੇਰ ਤੋਂ ਸ਼ਾਮ ਤੱਕ, ਅੱਜ ਨਹੀਂ ਵੀ ਅੱਜ ਮੀਡੀਆ ਆਇਆ ਬੈਠਾ ਤਾਂ ਇੱਥੇ ਰਸ਼ ਹੈ, ਇੱਥੇ ਰੋਜ਼ ਵੀ ਰਸ਼ ਹੁੰਦਾ। ਸੋਲਾਂ ਘੰਟੇ ਮੈਂ ਪਬਲਿਕ ਨੂੰ ਦਿੰਦਾ ਅਤੇ ਅੱਠ ਘੰਟੇ ਜਿਹੜਾ ਮੈਂ ਸੌਂਦਾ ਵੀ ਹਾਂ, ਅਤੇ ਆਹ ਮੇਰਾ ਮੋਬਾਇਲ ਮੈਨੂੰ ਸੌਣ ਨਹੀਂ ਦਿੰਦਾ, ਕਿਉਂਕਿ ਮੈਂ ਵਚਨਬੱਧ ਹਾਂ, ਬਾਬਾ ਦੀਪ ਸਿੰਘ ਦੀ ਕਿਰਪਾ ਉਹਨਾਂ ਦੇ ਸਦਕਾ ਗੱਦੀ ਚਲਾਉਣਾ, ਅਤੇ ਮੈਂ ਆਸ ਕਰਦਾ ਵੀ ਜਿਹੜੀਆਂ ਜੇ ਲੱਗਦਾ ਵੀ ਸਾਡੇ ਵਿੱਚ ਜੋ ਕਮੀਆਂ ਸੰਗਤ ਨੇ ਕਹੀਆਂ ਉਹ ਦੂਰ ਕਰਨ ਦਾ ਯਤਨ ਕਰਾਂਗੇ।
ਬਿਲਕੁਲ, ਤੁਸੀਂ ਜਿਵੇਂ ਗੱਲਬਾਤ ਕੀਤੀ, ਤੁਹਾਡੇ ਹਲਕੇ ਦੇ ਵਿੱਚ ਤੁਹਾਡੇ ਸਪੋਰਟ ਬਣ ਕੇ ਰਹੇ ਜਿੰਨੇ ਵੀ ਹਲਕਾ ਵਾਸੀ ਨੇ, ਤੁਹਾਡੀ ਸੁਣ ਕੇ ਜਾਂ ਫਿਰ ਤੁਹਾਡੀ ਕੈਂਪੇਨਿੰਗ ਦੇ ਨਾਲ ਆਪ ਨੂੰ ਹੀ ਵੋਟ ਪਾਈ, ਕਿਉਂਕਿ ਵੋਟ ਬੈਂਕ ਵੀ ਜਿਹੜਾ ਸਾਨੂੰ ਨਜ਼ਰ ਆ ਰਿਹਾ, ਉੱਥੇ ਇਹ ਦੱਸਿਆ ਜਾ ਰਿਹਾ ਵੀ ਸ਼ਹਿਰ ਵਿੱਚ ਆਤਮਨਗਰ ਹਲਕੇ ਦੇ ਵਿੱਚ ਜਿਹੜਾ ਲੀਡ ਵਿੱਚ ਗਿਆ ਅਗਰ ਦੇਖਿਆ ਜਾਵੇ। ਤੇ ਉਸ ਤੋਂ ਬਾਅਦ ਅਗਰ ਗੱਲਬਾਤ ਕੀਤੀ ਜਾਵੇ ਅਸ਼ੋਕ ਪਰਾਸ਼ਰ ਪੱਪੀ ਦੇ ਹਲਕੇ ਦੀ, ਉੱਥੇ ਵੋਟ ਬੈਂਕ ਕਿਵੇਂ ਘੱਟ ਗਿਆ? ਕੀ ਲੱਗਦਾ ਕਿ ਲੋਕ ਤਾਂ ਕਹਿੰਦੇ ਸੀ ਵੀ ਸਾਡੇ ਨਾਲ ਵਿਚਰਦੇ ਨਜ਼ਰ ਆਉਂਦੇ, ਉੱਥੇ ਕੀ ਕਮੀ ਰਹਿ ਗਈ?
ਦੇਖੋ, ਪੱਪੀ ਜੀ ਨੇ ਕਦੇ ਸੇਵਾ 'ਚ ਕਮੀ ਨਹੀਂ ਛੱਡੀ। ਮੈਂ ਤੁਸੀਂ ਨਾਲੇ ਦੇ ਵਿੱਚ ਉਹਨਾਂ ਦੀਆਂ ਖੜ੍ਹੀਆਂ ਦੀਆਂ ਤਸਵੀਰਾਂ ਵੀ ਸੋਸ਼ਲ ਮੀਡੀਆ 'ਤੇ ਦੇਖੀਆਂ ਹੋਣੀਆਂ ਨੇ। ਪਰ ਮੈਂ ਸਮਝਦਾ ਵੀ ਜਿਹੜੀ ਗੱਲਾਂ ਮੈਂ ਜਿਵੇਂ ਗੱਲਾਂ 'ਚ ਬੰਦਾ ਆ ਜਾਂਦਾ ਜੀ, ਮੈਂ ਹੁਣ ਤੁਹਾਨੂੰ ਗੱਲਾਂ ਰਾਹੀਂ ਭਰਮਾ ਲਾਂ ਅਤੇ ਭਰਮਾਇਆ ਹੋਇਆ ਬੰਦਾ ਕੁਛ ਵੀ ਫੈਸਲਾ ਲੈ ਲੈਂਦਾ। ਪੱਪੀ ਜੀ ਦੀ ਸੇਵਾ 'ਚ ਨਾ ਪਹਿਲਾਂ ਕਮੀ ਸੀ ਅਤੇ ਨਾ ਹੁਣ ਕਮੀ ਹੈ, ਅਤੇ ਉਹ ਮੈਨੂੰ ਲੱਗਦਾ ਵੀ ਉਸੇ ਕਾਰਨ ਜਿਹੜਾ ਇਹ ਸਿਸਟਮ ਹੋ ਗਿਆ। ਬਾਕੀ ਜਿਹੜੀਆਂ ਦੇਸ਼ ਦੀਆਂ ਚੋਣਾਂ ਹੁੰਦੀਆਂ ਉਹਦੇ ਵਿੱਚ ਕਿਤੇ ਨਾ ਕਿਤੇ ਪਬਲਿਕ ਭਰਮਾਈ ਜਾਂਦੀ ਹੈ।
ਇੱਕ ਵੀਡੀਓ ਜਿਹੜੀ ਕਾਲ ਰਿਕਾਰਡਿੰਗ ਲੀਕ ਹੋਈ ਸੀ ਐਮਐਲਏ ਚੀਨਾ ਜੀ ਦੀ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਕਮਜ਼ੋਰ ਕੈਂਡੀਡੇਟ ਹੈ ਅਸ਼ੋਕ ਪਰਾਸ਼ਰ ਪੱਪੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਉਹਦਾ ਉਹ ਜਵਾਬ ਉਹ ਮੁੱਖ ਮੰਤਰੀ ਸਾਹਿਬ ਨੂੰ ਜਲਦੀ ਦੇਣਗੇ। ਅਗਰ ਉਹ ਉਹਨਾਂ ਦੀ ਆਵਾਜ਼ ਹੈ ਜਿਵੇਂ ਜੋ ਮੈਚ ਹੋਣੀ ਹੈ, ਤਾਂ ਮੈਂ ਸਮਝਦਾ ਵੀ ਮੁੱਖ ਮੰਤਰੀ ਸਾਹਿਬ ਉਹਨਾਂ ਨੂੰ ਜ਼ਰੂਰ ਸਵਾਲ ਪੁੱਛਣਗੇ ਵੀ ਮੇਰਾ ਭੇਜਿਆ ਹੋਇਆ ਕੈਂਡੀਡੇਟ ਤੈਨੂੰ ਕਿਸ ਗੱਲੋਂ ਕਮਜ਼ੋਰ ਲੱਗਾ।
ਬਹੁਤ ਚੋਣ ਦਾ ਪ੍ਰਚਾਰ ਹੋਏ, ਬੜੀਆਂ ਰੈਲੀਆਂ ਹੋਈਆਂ, ਮੁੱਖ ਮੰਤਰੀ ਸਾਹਿਬ ਆਪ ਦੋ ਵਾਰੀ ਇੱਥੇ ਆਏ। ਅਗਰ ਗੱਲਬਾਤ ਕੀਤੀ ਜਾਵੇ ਚੋਣ ਪ੍ਰਚਾਰ ਦੇ ਵਿੱਚ ਰੈਲੀਆਂ ਦਾ ਇਕੱਠ ਦੇਖਦੇ ਸੀ ਤਾਂ ਸਾਰੇ ਜਾਇਜ਼ਾ ਲਗਾਉਂਦੇ ਸੀ ਵੀ ਇਸ ਵਾਰ ਵੀ ਆਪ ਜਿਹੜੀ ਹੈ ਨਜ਼ਰ ਆਊਗੀ, ਤੇ ਫਿਰ ਜਿਹੜਾ ਨਿਰਾਸ਼ਾ ਦੇਖਣ ਨੂੰ ਮਿਲ ਰਹੀ ਹੈ ਕੈਂਡੀਡੇਟ ਦੇ ਵਿੱਚ। ਤੁਹਾਡੀ ਗੱਲ ਹੋਈ ਅਸ਼ੋਕ ਪਰਾਸ਼ਰ ਪੱਪੀ ਦੇ?
ਦੇਖੋ, ਪੱਪੀ ਜੀ ਚੜ੍ਹਦੀ ਕਲਾ 'ਚ ਨੇ। ਕੱਲ੍ਹ ਵੀ ਮੈਂ ਇੱਕ ਭੋਗ 'ਤੇ ਵੀ ਇਕੱਠੇ ਹੋਏ ਹਾਂ, ਉਹੀ ਉਹਨਾਂ ਦੇ ਚਿਹਰੇ 'ਤੇ ਖੁਸ਼ੀ ਸੀ ਜਿਹੜੀ ਚੋਣਾਂ ਤੋਂ ਪਹਿਲਾਂ ਸੀਗੀ। ਅਤੇ ਸਾਨੂੰ ਦੇਖੋ ਜਿਹੜਾ ਹੁੰਦਾ ਨਾ ਫੌਜੀ ਹੁੰਦਾ, ਉਹਨੂੰ ਹਾਰ ਜਿੱਤ ਨਾਲ ਫਰਕ ਨਹੀਂ ਪੈਂਦਾ ਹੁੰਦਾ। ਕੋਈ ਗੱਲ ਨਹੀਂ, ਇਹ ਕਿਹੜਾ ਕੁੰਭ ਦਾ ਮੇਲਾ, ਮਿੰਟੋ ਮਿੰਟ ਹੀ ਆ ਜਾਣਾ, ਕੋਈ ਗੱਲ ਨਹੀਂ। ਹੁਣ ਕੌਂਸਲਰ ਦੀਆਂ ਚੋਣਾਂ ਆਉਣਗੀਆਂ, ਲੋਕਾਂ ਦਾ ਭਰਮ ਕੱਢ ਦਿਆਂਗੇ।
ਜੇਤੂ ਕੈਂਡੀਡੇਟ ਦੇ ਵੱਲੋਂ ਵੀ ਜਿਹੜੇ ਬਿਆਨਬਾਜ਼ੀ ਜਾਂ ਇੰਟਰਵਿਊਜ਼ ਦੇ ਵਿੱਚ ਇਹ ਕਿਹਾ ਗਿਆ ਸੀਗਾ ਕਿ ਮੈਂ ਪਹਿਲੇ ਨੰਬਰ ਤੇ ਹਾਂ, ਦੂਜੇ ਨੰਬਰ ਤੇ ਪੱਪੀ ਹੈ ਤੇ ਚੌਥੇ ਨੰਬਰ ਤੇ ਬਿੱਟੂ ਨਜ਼ਰ ਆਣਾ, ਪਰ ਸ਼ਹਿਰ ਵਾਸੀਆਂ ਦੀ ਵੋਟ ਜਿਹੜੀ ਹੈ ਕਿੱਥੇ ਬਿੱਟੂ ਜੀ ਨੂੰ ਪੈ ਗਈ ਹੈ। ਕੀ ਲੱਗਦਾ ਕਿ ਜੇ ਜੇਤੂ ਵਾਸੀ ਨੂੰ ਵੀ ਲੱਗਦਾ ਸੀ ਵੀ ਮੇਰਾ ਸਟਰੋਂਗ ਪੂਰਾ ਟਾਕਰਾ ਹੈ ਪੱਪੀ ਜੀ ਦੇ ਨਾਲ ਹੀ ਨਜ਼ਰ ਆਣਾ?
ਦੇਖੋ, ਜਦੋਂ ਰਾਜਨੀਤਿਕ ਲੋਕ ਬਾਬੇ ਬਣ ਜਾਣ ਨਾ, ਭਵਿੱਖਬਾਣੀਆਂ ਕਰਨ ਲੱਗ ਜਾਣ, ਮੈਂ ਸਮਝਦਾ ਵੀ ਉਹ ਫੇਲ ਹੁੰਦੇ ਆ।
ਇਹਦਾ ਫੈਸਲਾ ਤਾਂ ਜਨਤਾ ਨੇ ਲੈਣਾ ਹੁੰਦਾ ਵੀ ਪਹਿਲੇ ਤੇ ਕਿਹਨੂੰ ਰੱਖਣਾ, ਦੂਜੇ ਤੇ ਕਿਹਨੂੰ ਰੱਖਣਾ, ਬਾਕੀ ਇਹ ਈਸ਼ਵਰ ਦਾ ਆਸ਼ੀਰਵਾਦ ਹੁੰਦਾ। ਜੇ ਰਾਜਾ ਜੀ ਦੇ ਮੱਥੇ ਤੇ ਜਿੱਤ ਲਿਖੀ ਸੀ, ਉਹਨਾਂ ਨੇ ਜਿੱਤ ਦਰਜ ਕਰਤੀ, ਕੋਈ ਗੱਲ ਨਹੀਂ, ਫਿਰ ਕੀ ਗੱਲ ਆ। ਆਮ ਆਦਮੀ ਪਾਰਟੀ ਦਾ ਵੋਟ ਬੈਂਕ ਥੋੜ੍ਹਾ ਡਿੱਗਿਆ, ਵੋਟ ਬੈਂਕ ਸਾਡਾ ਬਰਕਰਾਰ ਆ। ਉੱਨੀ ਇੱਕੀ ਦਾ ਜਿਹੜਾ ਫਰਕ ਪਿਆ ਉਹ ਨਿ- ਕੱਢ ਦਿਆਂਗੇ, ਕੋਈ ਗੱਲ ਨਹੀਂ।
ਜੀ ਜੀ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਲੋਕਾਂ ਨੂੰ ਕਹਿਣਾ ਤੁਹਾਡਾ ਧੰਨਵਾਦ ਆ ਭਰਾਵੋ, ਤੁਸੀਂ ਜੋ ਫੈਸਲਾ ਲਿਆ। ਪਰ ਮੈਂ ਤੁਹਾਨੂੰ ਇਹ ਮ, ਜ਼ਰੂਰ ਬੇਨਤੀ ਕਰਦਾ ਕਿ ਆਮ ਆਦਮੀ ਪਾਰਟੀ ਦੇ ਜਿੰਨੇ ਅਹੁਦੇਦਾਰ, ਐਮ ਐਲ ਏ ਸਾਹਿਬਾਨ, ਮੰਤਰੀ, ਸਾਡੇ ਮੁੱਖ ਮੰਤਰੀ ਸਾਹਿਬ ਚੌਵੀ ਘੰਟੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਨੇ।
ਬਹੁਤ ਬਹੁਤ ਧੰਨਵਾਦ। ਤਾਂ ਇਹ ਸੀ ਲੋਕਾਂ ਨੂੰ ਸੁਨੇਹਾ, ਜਿੱਥੇ ਕਿ ਆਮ ਆਦਮੀ ਪਾਰਟੀ ਦੀ ਜਿੱਤ ਤਾਂ ਨਹੀਂ ਹੋਈ, ਪਰ ਚੜ੍ਹਦੀ ਕਲਾ ਦੇ ਵਿੱਚ ਜਿਹੜੇ ਨੇ ਕੈਂਡੀਡੇਟ ਦੇ ਨਾਲ ਨਾਲ ਬਾਕੀ ਐਮਐਲਏ ਸਾਹਿਬਾਨ ਵੀ ਨਜ਼ਰ ਆ ਰਹੇ ਨੇ। ਹੋਰ ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ ਲੁਧਿਆਣਾ ਟਾਈਮਜ਼। ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਪ੍ਰਭਲੀਨ ਕੌਰ।